ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਇੱਕ ਬੱਚੇ ਦਾ ਕਾਰਡੀਗਨ ਤਿਆਰ ਕੀਤਾ ਵਾ। ਇਹਦਾ ਮੈਂ ਤੁਹਾਨੂੰ ਨਾਪ ਦੱਸਾਂਗੀ ਕਿ ਇਹ ਕਾਰਡੀਗਨ ਕਿਵੇਂ ਬਣਾਇਆ ਵਾ। ਇਹ ਮੈਂ ਸਟੈਪ ਬਾਏ ਸਟੈਪ ਨਹੀਂ ਦੱਸਿਆ, ਇਹਦਾ ਮੈਂ ਤੁਹਾਨੂੰ ਮੇਜ਼ਰਮੈਂਟ ਦੱਸਾਂਗੀ ਇਹ ਕਾਰਡੀਗਨ ਦਾ। ਇਹ ਜਿਹੜਾ ਕਾਰਡੀਗਨ ਇਹ ਬੇਬੀ ਵੂਲ ਦੇ ਨਾਲ ਤਿਆਰ ਕੀਤਾ, ਜਿਹੜੀ ਬੱਚਿਆਂ ਦੀ ਵੂਲ ਮਿਲਦੀ ਆ। ਇਹ ਛੇ ਮਹੀਨੇ ਤੋਂ ਲੈ ਕੇ ਦੋ ਤਿੰਨ ਸਾਲ ਦੇ ਬੱਚੇ ਨੂੰ ਆਰਾਮ ਨਾਲ ਕਾਰਡੀਗਨ ਆ ਸਕਦਾ ਵਾ। ਇਹਦੇ ਹੇਠੋਂ ਮੈਂ ਕੁੰਡੇ ਜਿਹੜੇ ਆ ਉਹ ਚਾਲੀ ਜੋੜ ਪਾਏ ਆ, ਚਾਲੀ ਜੋੜ ਅੱਸੀ ਕੁੰਡੇ। ਇਹਦਾ ਮੈਂ ਇੱਕ ਇੰਚ ਦਾ ਬਾਰਡਰ ਬਣਾਇਆ। ਇਹ ਬਾਰਡਰ ਤੁਸੀਂ ਆਪਣੀ ਮਰਜ਼ੀ ਨਾਲ ਵੀ ਬਣਾ ਸਕਦੇ ਹੋ। ਇਹਦੇ ਮੈਂ ਹੇਠੋਂ ਕੁੰਡੇ ਪਾ ਕੇ ਉੱਪਰੋਂ ਕੋਈ ਕੁੰਡਾ ਨਹੀਂ ਵਧਾਇਆ। ਇਹਨੂੰ ਮੈਂ ਐਸੇ ਤਰ੍ਹਾਂ ਹੀ ਦਸ ਇੰਚ ਤੱਕ ਬਣਾਇਆ, ਬਾਰਡਰ ਤੋਂ ਲੈ ਕੇ ਮੋਢੇ ਦੀ ਕਟਿੰਗ ਤੋਂ ਹੇਠਾਂ ਦਸ ਇੰਚ ਤੱਕ ਇਹ ਬਣਾਇਆ ਵਾ। ਜਿੰਨਾ ਦਾ ਇਹ ਕਾਰਡੀਗਨ, ਜਿੰਨੀ ਮੈਨੂੰ ਉਹਨਾਂ ਨੇ ਲੰਬਾਈ ਕਿਹਾ ਸੀ, ਮੈਂ ਉਨੀ ਹੀ ਲੰਬਾਈ ਰੱਖੀ। ਲੰਬਾਈ ਤੁਸੀਂ ਆਪਣੀ ਮਰਜ਼ੀ ਨਾਲ ਵੀ ਰੱਖ ਸਕਦੇ ਹੋ। ਇਹ ਦਸ ਇੰਚ ਰੱਖਿਆ ਵਾ। ਉਸ ਤੋਂ ਬਾਅਦ ਇਹਦੀ ਮੈਂ ਬਟਨ ਪੱਟੀ ਕੱਢੀ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਤੀਹ ਹੋਣ, ਚਾਲੀ ਹੋਣ, ਪੈਂਤੀ ਹੋਣ, ਕੁੰਡਿਆਂ ਦਾ ਤੁਸੀਂ ਅੱਧ ਕਰ ਲੈਣਾ। ਅੱਧੇ ਕੁੰਡੇ ਤੁਸੀਂ ਇੱਧਰ ਰੱਖਣੇ, ਅੱਧੇ ਦੂਸਰੀ ਸਾਈਡ ਵੱਲ ਰੱਖਣੇ ਆ। ਸੈਂਟਰ ਵਿੱਚ ਇਹਦੀ ਬਟਨ ਪੱਟੀ ਆਉਣੀ ਚਾਹੀਦੀ ਆ। ਇਹ ਮੈਂ ਮੋਢੇ ਦੀ ਕਟਿੰਗ ਕਰਨ ਤੋਂ ਪਹਿਲਾਂ ਇਹਦੀ ਬਟਨ ਪੱਟੀ ਰੱਖੀ, ਇੱਕ ਇੰਚ ਪਹਿਲਾਂ ਬਟਨ ਪੱਟੀ ਰੱਖੀ। ਇਸ ਤਰੀਕੇ ਨਾਲ ਆਪਾਂ ਬਟਨ ਪੱਟੀ ਰੱਖਾਂਗੇ ਤੇ ਬੱਚੇ ਨੂੰ ਗਲਾ ਤੰਗ ਨਹੀਂ ਆਉਂਦਾ। ਇਹਦੀ ਬਟਨ ਪੱਟੀ ਜਿਹੜੀ ਮੈਂ ਮੋਢੇ ਦੀ ਕਟਿੰਗ ਕਰਨ ਤੋਂ ਇੱਕ ਇੰਚ ਪਹਿਲਾਂ ਰੱਖੀ ਆ। ਨੌ ਕੁੰਡੇ ਮੈਂ ਬਟਨ ਪੱਟੀ ਦੇ ਰੱਖੇ ਆ। ਵੇਖੋ, ਸਾਈਡ ਤੇ ਆਈ ਕੋਡ ਵੀ ਬਣਾਇਆ ਵਾ। ਇਹ ਤੁਸੀਂ ਕੁੰਡੇ ਅੱਠ ਵੀ ਰੱਖ ਸਕਦੇ ਹੋ, ਛੇ ਵੀ, ਸੱਤ ਵੀ ਰੱਖ ਸਕਦੇ, ਤੁਹਾਡੀ ਆਪਣੀ ਮਰਜ਼ੀ ਆ। ਇਹ ਬਟਨ ਪੱਟੀ ਤੇ ਦੋ ਬਟਨ ਲੱਗ ਸਕਦੇ, ਉਹਨਾਂ ਅਜੇ ਬਟਨ ਨਹੀਂ ਦਿੱਤੇ, ਇਸ ਲਈ ਮੈਂ ਬਟਨ ਨਹੀਂ ਲਾਏ। ਉਸ ਤੋਂ ਬਾਅਦ ਮੈਂ ਦੋ ਤਿੰਨ ਸਲਾਈਆਂ ਇੱਥੋਂ ਤੱਕ ਬਣਾ ਕੇ ਫਿਰ ਮੈਂ ਮੋਢੇ ਦੀ ਕਟਿੰਗ ਕੀਤੀ ਆ। ਜਿਹੜੀ ਮੋਢੇ ਦੀ ਕਟਿੰਗ ਵਾ ਉਹ ਤਿੰਨ ਦੋ ਇੱਕ ਦੀ ਕੀਤੀ ਆ। ਇਹ ਜਿਹੜਾ ਮੋਢਾ ਹੈ ਮੈਂ ਛੇ ਇੰਚ ਬਣਾਇਆ ਵਾ। ਇਹ ਤੁਸੀਂ ਆਪਣੀ ਮਰਜ਼ੀ ਨਾਲ ਵੀ ਬਣਾ ਸਕਦੇ, ਜਿੰਨਾ ਤੁਹਾਨੂੰ ਜ਼ਰੂਰਤ ਵਾ। ਉਸ ਤੋਂ ਬਾਅਦ ਵਿੱਚ ਮੈਂ ਦੋ ਬਟਨ ਲਾਉਣ ਵਾਸਤੇ ਬਟਨ ਕਟਿੰਗ ਕੀਤੀ ਹੈ। ਇਹ ਵੀ ਮੈਂ ਤਿੰਨ ਦੋ ਇੱਕ ਦੀ ਕੀਤੀ ਹੈ। ਉਸ ਤੋਂ ਬਾਅਦ ਮੈਂ ਇੱਕ ਇੱਕ ਕੁੰਡਾ ਕਟਾਈ ਗਈ ਆ। ਇਹ ਤੁਸੀਂ ਡੂੰਘੀ ਕਟਾਈ ਵੀ ਕਰ ਸਕਦੇ ਹੋ ਜੇ ਤੁਹਾਡੇ ਕੋਲ ਕੁੰਡੇ ਜ਼ਿਆਦੇ ਹੋਣਗੇ, ਨਹੀਂ ਤੇ ਤੁਸੀਂ ਇੰਨੀ ਵੀ ਕਟਿੰਗ ਦੀ ਗਲਾ ਬਹੁਤ ਸੋਹਣਾ ਬਣ ਕੇ ਆਉਂਦਾ ਵਾ। ਉਸ ਤੋਂ ਬਾਅਦ ਮੈਂ ਵੀਹ ਕੁੰਡੇ ਇੱਧਰੋਂ ਚੁੱਕੇ, ਵੀਹ ਇੱਧਰੋਂ, ਵੀਹ ਪਿੱਛੇ ਹੀ ਬੈਕ ਸਾਈਡ ਤੇ। ਤਿਆਰ ਹੋਇਆ ਬਹੁਤ ਸੋਹਣਾ ਗਲਾ ਵਾ, ਨਾ ਬਹੁਤਾ ਵੱਡਾ ਹੀ ਆ ਨਾ ਬਹੁਤਾ ਛੋਟਾ। ਇਸ ਤਰੀਕੇ ਨਾਲ ਤੁਸੀਂ ਇਹਨੂੰ ਤਿਆਰ ਕਰ ਸਕਦੇ ਹੋ। ਇਹ ਪਾਰਟ ਦਾ ਹੋ ਗਿਆ। ਜਿਹੜਾ ਬੈਕ ਪਾਰਟ ਵਾ ਉਹ ਵੀ ਮੈਂ ਸੇਮ ਇਸੇ ਤਰ੍ਹਾਂ ਹੀ ਤਿਆਰ ਕੀਤਾ ਵਾ।
ਚਾਲੀ ਜੋੜ ਪਾਏ ਆ, ਅੱਸੀ ਕੁੰਡੇ। ਉਹ ਪਾਉਣ ਤੋਂ ਬਾਅਦ ਦਸ ਇੰਚ ਮੈਂ ਇਹਨੂੰ ਬਣਾਇਆ ਵਾ, ਛੇ ਇੰਚ ਉੱਪਰੋਂ ਬਣਾਇਆ ਵਾ। ਬੈਕ ਸਾਈਡ 'ਤੇ ਮੈਂ ਇਹਦੀ ਗਲੇ ਦੀ ਕਟਿੰਗ ਨਹੀਂ ਕੀਤੀ। ਜੇ ਤੁਸੀਂ ਚਾਹੋ ਤੁਸੀਂ ਇੱਕ ਇੰਚ ਪਹਿਲਾਂ ਤੁਸੀਂ ਗਲੇ ਦੀ ਕਟਿੰਗ ਕਟਾਈ ਪਾ ਸਕਦੇ ਹੋ ਪਿੱਛਿਓਂ, ਮੈਂ ਪਿੱਛਿਓਂ ਨਹੀਂ ਪਾਈ ਇਹਦੀ ਕਟਾਈ। ਅੱਗੇ ਇਹਦੀ ਬਾਂਹ ਆ ਗਈ। ਇਹਦੀ ਜਿਹੜੀ ਬਾਂਹ ਵਾ ਉਹਦੇ ਮੈਂ ਵੀਹ ਜੋੜ ਪਾਏ ਆ, ਚਾਲੀ ਕੁੰਡੇ, ਵੀਹ ਜੋੜ ਪਾ ਕੇ ਉਸ ਤੋਂ ਬਾਅਦ ਇਹਨੂੰ ਮੈਂ ਆਹ ਵੇਖੋ, ਹਰ ਚੌਥੀ ਸਿਲਾਈ ਇਹਨੂੰ ਮੈਂ ਥੋੜ੍ਹਾ ਜਿਹਾ ਬਣਾਇਆ ਵਾ। ਹਰ ਚੌਥੀ ਸਿਲਾਈ ਕੁੰਡੇ ਵਧਾਉਂਦੇ ਹੋਏ ਮੈਂ ਥੋੜ੍ਹਾ ਜਿਹਾ ਬਣਾਇਆ ਵਾ, ਚੱਪਾ ਕੀ ਮੈਂ ਇਹਨੂੰ ਬਣਾਇਆ ਵਾ। ਉਸ ਤੋਂ ਬਾਅਦ ਮੈਂ ਹਰ ਛੇਵੀਂ ਸਿਲਾਈ ਕਰਤੇ ਕੁੰਡੇ। ਹਰ ਛੇਵੀਂ ਸਿਲਾਈ ਬਣਾਉਂਦੇ ਹੋਏ ਜਿੱਥੋਂ ਜਿੰਨੀ ਮੇਰੀ ਬਾਂਹ ਦੀ ਮੈਨੂੰ ਲੈਂਥ ਚਾਹੀਦੀ ਉੱਥੋਂ ਤੱਕ ਹਰ ਛੇਵੀਂ ਸਿਲਾਈ ਵਧਾਈ, ਉਸ ਤੋਂ ਬਾਅਦ ਮੈਂ ਵਧਾਉਣੇ ਬੰਦ ਕਰਤੇ। ਇਹਦੀ ਵੀ ਕਟਿੰਗ ਮੈਂ ਸੇਮ ਹੀ ਕੀਤੀ ਤਿੰਨ ਦੋ ਇੱਕ ਦੀ। ਇਹਦੀ ਇੰਨੀ ਕਟਿੰਗ ਕਰਕੇ ਬਾਂਹ ਦੀ, ਉਸ ਤੋਂ ਬਾਅਦ ਦੋ ਦੋ ਕੁੰਡੇ ਦੋਵਾਂ ਸਾਈਡਾਂ ਤੋਂ ਕਟਾਈ ਗਈ ਹੈ। ਜਦੋਂ ਸਾਡੇ ਕੋਲ ਇੱਥੇ ਪੰਦਰਾਂ, ਸੋਲਾਂ ਚਾਹੇ ਬਾਰਾਂ ਕੁੰਡੇ ਰਹਿ ਜਾਣਗੇ, ਉਸ ਬਾਂਹ ਬੰਦ ਕਰ ਦੇਣੀ ਬਣਾਉਣੀ। ਤੁਸੀਂ ਵੀ ਇਸ ਤਰੀਕੇ ਨਾਲ ਬਾਂਹ ਬਣਾਓਗੇ, ਬਹੁਤ ਹੀ ਸੋਹਣੀ ਬਾਂਹ ਬਣ ਕੇ ਆਉਂਦੀ ਆ। ਇਹ ਦੋਵੇਂ ਬਾਹਾਂ ਮੈਂ ਸੇਮ ਹੀ ਬਣਾਈਆਂ ਇਸੇ ਤਰ੍ਹਾਂ ਹੀ। ਇਹ ਵੀ ਬਾਂਹ ਦੇ ਮੈਂ ਵੀਹ ਜੋੜ ਪਾਏ ਆ, ਚਾਲੀ ਕੁੰਡੇ, ਵੀਹ ਜੋੜ ਚਾਲੀ ਕੁੰਡੇ ਪਾ ਕੇ ਇਹ ਵੀ ਮੈਂ ਇੱਥੋਂ ਤੱਕ ਇਹਨੂੰ ਹਰ ਚੌਥੀ ਸਿਲਾਈ ਕੁੰਡੇ ਵਧਾਏ ਆ। ਉਸ ਤੋਂ ਬਾਅਦ ਮੈਂ ਹਰ ਛੇਵੀਂ ਸਿਲਾਈ ਕੁੰਡੇ ਕਰਤੇ ਆ, ਕਿਉਂਕਿ ਬਾਂਹ ਬਹੁਤ ਸੋਹਣੀ ਇਸ ਤਰੀਕੇ ਨਾਲ ਬਣਦੀ। ਅੱਗੇ ਵੀ ਮੈਂ ਆਪਣੇ ਚੈਨਲ 'ਤੇ ਬਾਂਹ ਬਾਰੇ ਦੱਸਿਆ ਹੋਇਆ ਵਾ। ਇਹਦੇ ਜਿਹੜੇ ਮੋਢੇ ਦੇ ਕੁੰਡੇ ਆ, ਇਹ ਬਾਰਾਂ ਜੋੜ ਇਸ ਸਾਈਡ ਦੇ, ਬਾਰਾਂ ਜੋੜ ਹੀ ਦੂਸਰੀ ਸਾਈਡ ਦੇ, ਚੌਵੀ ਕੁੰਡੇ ਇੱਧਰ, ਚੌਵੀ ਕੁੰਡੇ ਇੱਧਰ ਰੱਖੇ ਆ ਮੋਢਿਆਂ ਦੇ। ਇਹ ਤੁਸੀਂ ਆਪਣੀ ਮਰਜ਼ੀ ਨਾਲ ਘੱਟ ਵੀ ਰੱਖ ਸਕਦੇ ਹੋ, ਬੱਚਾ ਥੋੜ੍ਹਾ ਹੈਲਥੀ ਇਸ ਕਰਕੇ ਮੈਂ ਇੰਨੇ ਰੱਖੇ ਆ। ਤੁਸੀਂ ਵੀ ਆਪਣੇ ਬੱਚਿਆਂ ਲਈ ਇਹ ਕਾਰਡੀਗਨ ਤਿਆਰ ਕਰ ਸਕਦੇ ਹੋ। ਬਹੁਤ ਹੀ ਸੋਹਣਾ ਇਹ ਕਾਰਡੀਗਨ ਬਣ ਕੇ ਤਿਆਰ ਹੋਇਆ ਵਾ। ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.